ਕਣਕ ਦੀ ਫਸਲ ਹੈ ਜਿਹੜੀ, ਉਹਨੂੰ ਜਿਹੜਾ ਸ਼ੁਰੂਆਤੀ ਫੋਟ ਕਰਵਾਉਣੀ ਹੈ, ਸ਼ੁਰੂਆਤੀ ਜਿਹੜੀ ਗਰੋਥ ਕਰਵਾਉਣੀ ਹੈਗੀ ਹੈ, ਉਹ ਜਿਹੜੇ ਛੋਟੇ ਛੋਟੇ ਤੱਤ ਹੈਗੇ ਆ, ਉਹ ਆਪਾਂ ਨੂੰ ਛੋਟੀ ਛੋਟੀ ਮਾਤਰਾ ਦੇ ਵਿੱਚ ਦੇਣੇ ਹੀ ਪੈਂਦੇ ਆ। ਜਿਵੇਂ ਮੈਗਨੀਜ਼ ਲਾ ਲਈਏ, ਸਲਫਰ ਲਾ ਲਈਏ, Zinc ਲਾ ਲਈਏ, ਠੀਕ ਹੈ, ਯੂਰੀਆ, ਡੀਏਪੀ, Potash, ਇਹ ਬੜੇ ਜ਼ਰੂਰੀ ਤੱਤ ਹੈਗੇ ਆ। ਇਹ ਭਾਵੇਂ ਤੁਹਾਡੀ ਜ਼ਮੀਨ ਦੇ ਵਿੱਚ ਘਾਟ ਹੈਗੀ ਆ, ਭਾਵੇਂ ਨਹੀਂ ਹੈਗੀ, ਇਹ ਫਸਲ ਹਰ ਇੱਕ ਫਸਲ ਜ਼ਮੀਨ ਦੇ ਵਿੱਚ ਲੈਂਦੀ ਹੀ ਹੈਗੀ ਆ। ਚਾਹੇ ਤੁਸੀਂ ਨਰਮਾ ਲਾ ਰਹੇ ਹੋ, ਚਾਹੇ ਮੱਕੀ ਲਾ ਰਹੇ ਹੋ, ਚਾਹੇ ਮੂੰਗੀ ਲਾ ਰਹੇ ਹੋ, ਚਾਹੇ ਕਣਕ ਹੈ, ਚਾਹੇ ਝੋਨਾ ਹੈ। Potash ਤੱਤ ਦੀ ਵੀ ਸਭ ਨੂੰ ਲੋੜ ਹੈਗੀ ਆ, ਸਲਫਰ ਦੀ ਵੀ ਲੋੜ ਹੈਗੀ ਆ, ਫਾਸਫੋਰਸ ਦੀ ਵੀ ਲੋੜ ਹੈਗੀ ਆ, ਯੂਰੀਆ ਦੀ ਵੀ ਲੋੜ ਹੈਗੀ ਆ। ਤੇ Potash ਤੱਤ ਸਭ ਤੋਂ ਮੇਨ ਤੱਤ ਹੈਗਾ ਜਿਹੜਾ ਆਪਣੀ ਫਸਲ ਦੀ ਝਾੜ ਵਧਾਉਣ ਦੇ ਵਿੱਚ ਕਾਫੀ ਹੈਲਪ ਕਰਦਾ ਹੈਗਾ। ਅੱਜ ਇੱਥੇ ਮੈਗਨੀਜ਼ ਤੱਤ ਬਾਰੇ ਗੱਲਬਾਤ ਕਰਾਂਗੇ। ਮੈਂਗਨੀਜ਼ ਸਲਫੇਟ ਕਿਹੜੀਆਂ ਜ਼ਮੀਨਾਂ ਦੇ ਵਿੱਚ ਸਪਰੇਅ ਕਰਨੀ ਜ਼ਰੂਰੀ ਹੈਗੀ ਆ ਤੇ ਕੋਰ ਪਾਣ ਤੇ ਸਪਰੇਅ ਕਰਨ ਦਾ ਫਾਇਦਾ ਹੈਗਾ ਜਾਂ ਪਾਣੀ ਲਾਉਣ ਤੋਂ ਬਾਅਦ ਸਪਰੇਅ ਕਰਨ ਦਾ ਫਾਇਦਾ ਹੈਗਾ, ਕੀ ਆਪਾਂ ਇਹਦੇ ਵਿੱਚ ਜਿਹੜਾ ਮਿਕਸ ਕਰ ਸਕਦੇ ਆ ਕੋਈ। ਦੇਖੋ, ਮੈਂਗਨੀਜ਼ ਤੱਤ ਇਹ ਅੱਧਾ ਪਰਸੈਂਟ ਜਿਹੜੀ ਇਹਦੀ ਡੋਜ਼ ਹੁੰਦੀ ਹੈਗੀ ਆ, ਕੋਈ ਜ਼ਿਆਦੇ ਜ਼ਿਆਦੇ ਡੋਜ਼ ਨਹੀਂ ਹੁੰਦੀ, ਇੱਕ ਕਿੱਲੇ ਦਾ ਕਿੱਲੋ ਹੁੰਦਾ ਹੈਗਾ। ਨਾਲ ਤੁਸੀਂ ਸੌ ਗ੍ਰਾਮ ਚਿਲੇਟਡ ਜਿਹੜੀ Zinc ਵੀ ਦੇ ਸਕਦੇ ਹੋ, ਕਿਉਂਕਿ Zinc ਦਾ ਵੀ ਕੰਮ ਦੱਸਾਂਗੇ ਤੇ ਮੈਂਗਨੀਜ਼ ਦਾ ਵੀ ਕੰਮ ਦੱਸਾਂਗੇ। ਜਿਵੇਂ ਹੁਣ ਫਸਲ ਦੇਖੋ, ਆਹ ਫਸਲ ਬਾਈ ਤੀਹ ਦਿਨ ਦੀ ਹੋ ਗਈ ਹੈ ਨਾ, ਇਹਨੇ ਹੁਣ ਉਹਦਾ ਬਾਇਓਮਾਸ ਤਿਆਰ ਕਰਨਾ, ਪੱਤਾ ਸੁੱਤਾ ਤਿਆਰ ਕਰਨਾ। ਕਣਕ ਦੀ ਫਸਲ ਨੂੰ ਖੁਰਾਕ ਤਿਆਰ ਕਰਕੇ ਦੇਣੀ ਹੈਗੀ ਆ। ਪਚਵੰਜਾ ਸੱਠ ਦਿਨਾਂ ਤੱਕ ਜਿਹੜੀ ਇਹਨੂੰ ਯੂਰੀਆ ਦੀ ਹੈਲਪ ਮਿਲਦੀ ਹੈ, ਯੂਰੀਆ ਦੀ ਮਦਦ ਦੇ ਨਾਲ ਜਿਹੜੀ ਕਣਕ ਦੀ ਫਸਲ ਆਪਦਾ ਫਟਾਰਾ ਕਰਦੀ ਹੈ ਤੇ ਠੰਡ ਨੂੰ ਚੰਗੇ ਤਰੀਕੇ ਦੇ ਨਾਲ ਮਾਣਦੀ ਹੈਗੀ ਆ। ਹੁਣ ਮੈਂਗਨੀਜ਼ ਸਲਫੇਟ ਤੱਤ ਦੇ ਨਾਲ ਪਹਿਲੀ ਗੱਲ ਤਾਂ ਜਦੋਂ ਤੁਸੀਂ ਸਪਰੇਅ ਕਰੋਗੇ, ਘੱਟੋ ਘੱਟ ਸੌ ਲੀਟਰ ਪਾਣੀ ਹੋਵੇ, ਇਹਨੂੰ ਕੋਰ ਪਾਣ ਤੇ ਕਰ ਲਓ ਤਾਂ ਬਹੁਤ ਹੀ ਵਧੀਆ ਹੁੰਦਾ। ਇੱਕ ਤਾਂ ਦੇਖੋ ਗਾਰੇ ਦੇ ਵਿੱਚ ਆਪਾਂ ਨੂੰ ਮੱਥਾ ਮਾਰਨ ਦੀ ਲੋੜ ਨਹੀਂ, ਸੁੱਕੇ ਸੁੱਕੇ ਆਪਾਂ ਕਰ ਸਕਦੇ ਹਾਂ। ਬੈਟਰੀ ਢੋਲ ਨਾਲ ਕਰ ਲਓ, ਇੰਜਣਾਂ ਢੋਲ ਨਾਲ ਕਰ ਲਓ, ਚਾਹੇ ਵੱਡੇ ਢੋਲ ਨਾਲ ਕਰ ਲਓ, ਹਨਾ। ਦੂਸਰੀ ਗੱਲ, ਜਿੱਥੇ ਤੁਸੀਂ ਜ਼ਮੀਨਾਂ ਦੇ ਵਿੱਚ, ਜਿਹੜੀਆਂ ਜ਼ਮੀਨਾਂ ਰੇਤਲੀਆਂ ਜ਼ਮੀਨਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਮੈਂਗਨੀਜ਼ ਸਲਫੇਟ ਦੀ ਕਾਫੀ ਕਮੀ ਆਉਂਦੀ ਹੈਗੀ ਆ, ਉੱਥੇ ਤੁਸੀਂ ਦੋ ਦੋ ਸਪਰੇਹਾਂ ਵੀ ਕਰਨੀਆਂ ਨੇ, ਇੱਕ ਕੋਰ ਪਾਣ ਤੇ ਇੱਕ ਪਾਣੀ ਤੋਂ ਬਾਅਦ। ਮੈਗਨੀਆਂ ਨਿਸ਼ਾਨੀਆਂ ਸਕਰੀਨ ਦੇ ਉੱਪਰ ਤੁਸੀਂ ਜਿਹੜੀ ਫੋਟੋ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਮੈਗਨੀਆਂ ਨਿਸ਼ਾਨੀਆਂ ਹੁੰਦੀਆਂ ਨੇ। ਜਦੋਂ ਮੈਗਨੀਜ਼ ਦੀ ਨਿਸ਼ਾਨੀ ਹੁੰਦੀ ਹੈ ਤਾਂ ਵਿਚਕਾਰੋਂ ਪੱਤਾ ਪਤਲਾ ਹੋ ਕੇ ਜਾਂ ਉੱਪਰੋਂ ਪਤਲਾ ਪੱਤਾ ਹੋ ਕੇ ਜਿਹੜਾ ਟੁੱਟ ਜਾਂਦਾ, ਪੱਤਾ ਜਿਹੜਾ ਕਮਜ਼ੋਰ ਹੋ ਜਾਂਦਾ। ਕਣਕ ਦੀ ਫਸਲ ਨੂੰ ਖੁਰਾਕ ਦੇਣ ਦੇ ਵਿੱਚ ਮੈਂਗਨੀਜ਼ ਸਲਫੇਟ ਦਾ ਅਹਿਮ ਰੋਲ ਇਸ ਤਰ੍ਹਾਂ ਹੁੰਦਾ, ਕਿਉਂਕਿ ਜਿਹੜਾ ਪੱਤਾ ਹੁੰਦਾ ਉਹਨੂੰ ਜਾਨਦਾਰ ਰੱਖਦਾ। ਜਿੰਨੀ ਜ਼ਮੀਨ ਦੇ ਵਿੱਚ ਖੁਰਾਕ ਪਈ ਹੁੰਦੀ ਹੈ, ਮੈਂਗਨੀਜ਼ ਸਲਫੇਟ ਦੀ ਮਦਦ ਦੇ ਨਾਲ ਸ਼ੁਰੂਆਤੀ ਜਿਹੜੀ ਗਰੋਥ ਹੈਗੀ ਆ, ਉਹਦੇ ਨਾਲ ਪੱਤਾ ਸੱਤਾ ਜ਼ਿਆਦਾ ਬਣਨਾ, ਬਾਇਓਮਾਸ ਜ਼ਿਆਦਾ ਬਣਨਾ, ਖੁਰਾਕ ਟਾਈਮ ਦੇ ਲਈ ਪ੍ਰਦਾਨ ਕਰਨਾ। ਜਿਹੜੀ ਆਪਾਂ ਕਈ ਵਾਰ ਜ਼ਮੀਨ ਦੇ ਵਿੱਚ ਕਮੀ ਸਲਫਰ ਦੀ ਹੁੰਦੀ ਹੈ, ਕਮੀ ਮੈਂਗਨੀਜ਼ ਸਲਫੇਟ ਦੀ ਹੁੰਦੀ ਹੈ, ਆਪਾਂ ਕਰੀ ਕੁਛ ਹੋਰ ਜਾਂਦੇ ਹਾਂ, ਯੂਰੀਆ ਜ਼ਿਆਦਾ ਪਾਈ ਜਾਂਦੇ ਹਾਂ। ਦੇਖੋ, ਸਾਰੇ ਤੱਤਾਂ ਦੀ ਆਪਦੀ ਆਪਦੀ ਅਹਿਮੀਅਤ ਹੈਗੀ ਆ। ਯੂਰੀਆ ਦੀ ਕਮੀ ਯੂਰੀਆ ਹੀ ਪੂਰੀ ਕਰੂਗਾ, ਫਾਸਫੋਰਸ ਦੀ ਕਮੀ ਫਾਸਫੋਰਸ ਹੀ ਪੂਰੀ ਕਰੂਗਾ, Potash ਦੀ ਕਮੀ Potash ਪੂਰੀ ਕਰੂਗਾ। ਇਸ ਤਰ੍ਹਾਂ ਹੀ ਮੈਂਗਨੀਜ਼ ਸਲਫੇਟ ਹੈਗਾ। ਮੈਂਗਨੀਜ਼ ਸਲਫੇਟ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਇਹ ਕਿੱਲੋ ਇੱਕ ਕਿੱਲੇ ਦਾ ਕਰਨਾ ਹੀ ਪੈਣਾ। ਰੇਤਲੀਆਂ ਜ਼ਮੀਨਾਂ ਵਿੱਚ ਦੋ, ਡਾਕਰ ਜ਼ਮੀਨ ਦੇ ਵਿੱਚ ਇੱਕ ਤੁਸੀਂ ਕੋਰ ਪਾਉਣ ਤੇ ਪਹਿਲਾਂ ਕਰ ਲਓ। ਹੁਣ ਵਿੱਚ ਕਿਸਾਨ ਭਰਾ ਕਹਿੰਦੇ ਬਾਈ ਅਸੀਂ ਡੀ ਏ ਪੀ ਸੱਠ ਸੱਠ ਪੈਂਹਠ ਪੈਂਹਠ ਕਿੱਲੋ ਪਾ ਲਈ, ਅਸੀਂ ਤਾਂ ਅੱਧਾ ਅੱਧਾ ਗੱਟਾ ਡੀ ਏ ਪੀ ਦੀ ਪਾਵਾਂਗੇ। ਮੈਂ ਨਹੀਂ ਕਹਿੰਦਾ ਵੀ ਡੀ ਏ ਪੀ ਦਾ ਅੱਧਾ ਚ ਗੱਟਾ ਗੱਟਾ ਪਾ ਲਓ, ਕੋਈ ਦਿੱਕਤ ਨਹੀਂ, ਇਹ ਦੇਖ ਤੁਹਾਡਾ ਖਰਚਾ ਹੈਗਾ, ਤੁਸੀਂ ਵਧਾਉਣਾ ਹੈਗਾ। ਦੇਖੋ, ਜੇ ਆਪਾਂ ਸੱਠ ਪੈਂਹਠ ਕਿੱਲੋ ਪਹਿਲਾਂ ਡੀ ਏ ਪੀ ਪਾ ਲਈ, ਕਿ ਹੁਣ ਫਸਲ ਹਰੀ ਭਰੀ ਹੈਗੀ ਆ, ਫਸਲ ਨੇ ਵਧੀਆ ਜਿਹੜਾ ਫੁੱਟ ਫਟਾਰਾ ਕਰ ਰੱਖਿਆ ਹੈਗਾ, ਕਿ ਹੁਣ ਤੁਸੀਂ ਅੱਧਾ ਅੱਧਾ ਗੱਟਾ ਫਿਰ ਡੀ ਏ ਪੀ ਦਾ ਲੈ ਕੇ ਜਾਓਗੇ? ਇਹਦੇ ਨਾਲ ਦੇਖੋ ਭਰਾਵੋ ਖਰਚਾ ਹੀ ਵਧਣਾ, ਖਰਚੇ ਘਟਾਓ, ਜੈਨੂਅਨ ਖਰਚੇ ਕਰੋ। ਹੁਣ Manganese ਤੇ Zinc ਦਾ ਖਰਚਾ ਕੀ ਹੈ? ਕੋਈ ਸਾਰਾ ਸੌ ਡੇਢ ਸੌ ਰੁਪਇਆ ਖਰਚਾ ਹੈਗਾ, ਸੌ ਸੱਤਰ ਅੱਸੀ ਰੁਪਈਆਂ ਦਾ Manganese ਆਉਂਦਾ, ਇੱਕ ਸੌ ਵੀਹ ਰੁਪਈਆਂ ਦੀ Zinc ਲਾ ਲਓ ਕਿੱਲੇ ਦੀ। ਤੇ ਦੂਸਰੀ ਗੱਲ, ਜਿਹੜੀ Zinc ਦੀ ਸਪਰੇਅ ਕਰਨੀ ਆ ਉਹਦਾ ਬੈਨੀਫਿਟ ਕੀ ਹੈ? Zinc ਦੀ ਸਪਰੇਅ ਕਰਦੇ ਹੋ, ਚਾਹੇ Zinc ਦਾ ਤੁਸੀਂ ਛਿੱਟਾ ਦਿੰਦੇ ਹੈਗੇ ਹੋ, Zinc ਦੇ ਨਾਲ ਜਿਹੜੇ ਥੱਲੇ ਮੋਟੀਆਂ ਤੇ ਬਰੀਕ ਜੜ੍ਹਾਂ ਹੁੰਦੀਆਂ ਨੇ ਨਾ, ਉਹਨਾਂ ਦਾ ਵਾਧਾ ਵਿਕਾਸ Zinc ਤੱਤ ਦੇ ਨਾਲ ਹੁੰਦਾ। ਫਸਲ ਦਾ ਵੀ ਵਾਧਾ ਵਿਕਾਸ Zinc ਤੱਤ ਦੇ ਨਾਲ ਹੁੰਦਾ ਤੇ ਮਨੁੱਖ ਦਾ ਵਾਧਾ ਵੀ ਵਾਧਾ ਵਿਕਾਸ ਵੀ Zinc ਤੱਤ ਦੇ ਨਾਲ ਹੋਣਾ ਜ਼ਰੂਰੀ ਹੁੰਦਾ। ਇਸ ਲਈ ਸਾਰੀਆਂ ਫਸਲਾਂ ਦੇ ਵਿੱਚ Zinc ਵੀ ਬੜਾ ਜ਼ਰੂਰੀ ਹੈਗਾ। ਨਾਲ ਤੁਸੀਂ ਜੇ ਇੱਕ ਸਾਈਡ ਫਾਰਮੂਲੇਸ਼ਨ ਉਨਤਾਲੀ ਪੁਆਇੰਟ ਪੰਜ ਹੈ, ਇੱਕ ਸੌ ਵੀਹ ਗ੍ਰਾਮ ਜਾਂ ਡੇਢ ਸੌ ਗ੍ਰਾਮ Zinc ਪਾ ਸਕਦੇ ਹੋ, ਕਿਉਂਕਿ ਲਿਕੁਇਡ ਹੁੰਦੀ ਹੈ, ਡੇਢ ਸੌ ਐਮ ਐਲ ਪਾ ਸਕਦੇ ਹੋ। ਤੇ ਦੂਸਰੀ ਚਿਲੇਟਡ ਹੈ ਜਿਹੜੀ ਸੌ ਤੋਂ ਲੈ ਕੇ ਇੱਕ ਸੌ ਵੀਹ ਗ੍ਰਾਮ ਤੱਕ ਕਿੱਲੇ ਦੀ Zinc ਪਾ ਸਕਦੇ ਹੋ। ਚੰਗੀ ਤਰ੍ਹਾਂ ਵਧੀਆ ਜਦੋਂ ਧੁੱਪ ਨਿਕਲੀ ਹੋਵੇ ਉਦੋਂ ਤੁਸੀਂ ਜਿਹੜੀ ਇਹਦੀ ਸਪਰੇਅ ਚੰਗੇ ਤਰੀਕੇ ਦੇ ਨਾਲ ਕਰ ਸਕਦੇ ਹੋ। ਬਹੁਤ ਹੀ ਸੋਹਣੇ ਰਿਜ਼ਲਟ ਆਉਂਦੇ ਹੈਗੇ ਆ। ਚਾਰ ਤੋਂ ਪੰਜ ਮਣ ਝਾੜ ਵਧਣ ਦਾ ਕਾਰਨ ਕੀ ਬਣ ਜਾਂਦਾ ਬਈ? ਇਹ ਨਹੀਂ ਹੁੰਦਾ ਵੀ ਆਪਾਂ ਕੋਈ ਤੱਤ ਵਰਤ ਲਿਆ ਹਨਾ, Potash ਵਰਤ ਲਿਆ, ਸਲਫਰ ਵਰਤ ਲਿਆ, ਜਿਵੇਂ Zinc Manganese ਵਰਤ ਲਿਆ। ਜੇ ਅਸੀਂ ਕਹਤਾ ਬਈ ਪੰਜ ਤੋਂ ਸੱਤ ਮਣ ਝਾੜ ਵੱਧ ਜਾਊਗਾ, ਵਿੱਚ ਕਹਿਣਗੇ ਬਈ ਯਾਰ ਐਂ ਕਿਵੇਂ ਝਾੜ ਵੱਧ ਜਾਊ? ਝਾੜ ਵਧਣ ਦਾ ਕਾਰਨ ਵੀਰੇ ਹੁੰਦਾ ਕੀ ਆ ਨਾ, ਜਦੋਂ ਆਪਾਂ ਤੱਤਾਂ ਦੀ ਪੂਰਤੀ ਸਹੀ ਸਮੇਂ ਲਈ ਕਰਦੇ ਆ, ਚੰਗਾ ਮੌਸਮ ਹੁੰਦਾ ਹੈਗਾ, ਉਦੋਂ ਝਾੜ ਵਧਣ ਦੇ ਚਾਂਸਸ ਬਣ ਜਾਂਦੇ ਆ। ਪਰ ਆਪਾਂ ਨੂੰ ਤੱਤਾਂ ਦੀ ਪੂਰਤੀ ਕਰਨੀ ਜ਼ਰੂਰੀ ਹੈਗੀ ਆ, ਕੀ ਪਤਾ ਮੌਸਮ ਕਿਸ ਤਰ੍ਹਾਂ ਦਾ ਆ ਜੇ, ਠੀਕ ਹੈ ਨਾ। ਤੇ ਇਸ ਲਈ ਮੇਰੀ ਰਿਕਵੈਸਟ ਇਹੀ ਆ, ਚਾਹੇ ਤੁਹਾਡੀ ਜ਼ਮੀਨ ਰੇਤਲੀ ਆ, ਚਾਹੇ ਤੁਹਾਡੀ ਜ਼ਮੀਨ ਡਾਕਰ ਹੈਗੀ ਆ, ਤੇ Zinc Manganese ਦੀ ਸਪਰੇਅ ਕੋਰ ਪਾਉਣ ਤੇ ਇੱਕ ਤਾਂ ਜ਼ਰੂਰ ਕਰੋ, ਕਿਉਂਕਿ ਮੈਂ ਪਿਛਲੇ ਦੋ ਤਿੰਨ ਸਾਲ ਤੋਂ ਆਪਦੇ ਖੇਤ ਦੇ ਵਿੱਚ ਵਰਤਦਾ ਰਿਹਾ। ਕਈ ਵਾਰ ਕੋਰ ਪਾਉਣ ਤੇ ਵੀ ਕਰਦੇ ਨੇ, ਕਈ ਵਾਰ ਪਾਣੀ ਲਾ ਕੇ ਵੀ ਕਰਦੇ ਨੇ, ਤਾਂ ਬਹੁਤ ਸੋਹਣੇ ਰਿਜ਼ਲਟ ਮਿਲਦੇ ਆ। ਧੰਨਵਾਦ।